ਸਤਿ ਸ਼੍ਰੀ ਅਕਾਲ ਜੀ। ਸੋ ਬਹੁਤ ਹੀ ਜ਼ਿਆਦਾ ਨਾ ਸੋਹਣੇ ਸੋਹਣੇ ਡਿਜ਼ਾਈਨਰ ਲਹਿੰਗੇ ਮੇਰੇ ਕੋਲ ਆਏ ਆ। ਮੈਂ 2 ਮਿੰਟ ਦਿਓ ਜੀ, ਡਿਸਪਲੇ ਹੋ ਰਹੇ ਆ। ਸੋ ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ। ਸਟਾਰਟ ਆਪਾਂ ਨਾ ਆਹ ਕਲਰ ਤੋਂ ਕਰਾਂਗੇ। ਸਭ ਨੂੰ ਮਿਲ ਵੀ ਲੈਨੇ ਆ, ਕਿਉਂਕਿ ਫਿਰ ਸਾਰੇ ਸ਼ਾਪਿੰਗ ਕਰਨ ਆਉਂਦੇ ਆ, ਕਹਿੰਦੇ ਭਾਜੀ ਅਵੇਲੇਬਲ ਨਹੀਂ ਹੈਗੇ। ਮੈਂ ਅਵੇਲੇਬਲ ਹੁੰਨਾ ਜੀ ਸਟੋਰ ਤੇ ਆਲਵੇਜ਼। ਹੈਲੋ ਜੀ, ਹੈਲੋ, ਸਤਿ ਸ਼੍ਰੀ ਅਕਾਲ। ਸੋ ਜਲਦੀ ਜਲਦੀ ਲਾਈਵ ਸੈਸ਼ਨ ਜੁਆਇਨ ਕਰ ਲਓ। ਬਹੁਤ ਹੀ ਸੋਹਣੇ ਸੋਹਣੇ ਲਹਿੰਗੇ ਦਿਖਾਉਣ ਲੱਗਾ, ਸੋਹਣੇ ਸੋਹਣੇ ਡਿਜ਼ਾਈਨਰ ਲਹਿੰਗੇ। ਸੋ ਦੇਖਿਓ ਜੀ, ਨਿਊ ਕਲਰਸ ਆਏ ਆ, ਨਿਊ ਲਹਿੰਗੇ ਆਏ ਆ, ਐਡ ਔਨ ਹੋਏ ਆ ਅੱਜ ਦੀ ਵੈਰਾਈਟੀ ਚ। ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਆ। ਆ ਵੀ ਸਰੀ ਲਾ ਦੇ। ਕਿੱਥੋਂ ਕਿੱਥੋਂ ਦੇਖ ਰਹੇ ਜੀ ਸਾਰੇ, ਕਿੱਥੋਂ ਕਿੱਥੋਂ ਜੁਆਇਨ ਕਰ ਰਹੇ? ਆ ਟੇਬਲ ਭਾਈ ਪਿੱਛੇ ਕਰ ਦਿਓ। ਲਓ ਜੀ, ਸਪੈਸ਼ਲ ਬਲੈਕ ਕਲਰ ਚ। ਆ ਤਿੰਨੇ ਲਾ ਦਿਓ ਭਾਜੀ ਪੀਸ, ਤਿੰਨੇ ਤਿੰਨੇ ਲਹਿੰਗੇ ਹੀ ਆ। ਆ ਇੱਕ ਲਾ ਦਿਓ, ਆ ਵੀ ਕਲਰ ਲਾ ਦਿਓ। ਯੂਕੇ ਦਾ ਸਾਡਾ ਜੁੜੇ ਆ ਜੀ ਬੀ ਕੌਰ ਜੀ। ਆ ਬਲੈਕ ਲਹਿੰਗਾ ਚੱਲੂਗਾ ਸਰ? ਨਹੀਂ, ਆ ਵੀ ਫੜੀ ਯਾਰ ਬਲੈਕ ਲਹਿੰਗਾ। ਰਹਿ ਉਹ ਪਿੰਕ ਰੰਗ ਦਾ ਲਹਿੰਗਾ ਜਿਹੜਾ ਪਿਆ ਨਾ, ਉਹਨੂੰ ਲਗਾ ਦਿਓ ਯਾਰ, ਉਹ ਗਿਰ ਗਿਆ। ਮਨਪ੍ਰੀਤ ਓਬਰਾਏ ਜੀ ਸਾਡਾ ਜੁੜਿਆ। ਹੈਲੋ ਦੀਦੀ, ਸਤਿ ਸ਼੍ਰੀ ਅਕਾਲ। ਆ ਫੜੀ ਸੰਨੀ, ਇਧਰੋਂ ਫੜੀ। ਜੱਸੀ ਜੀ ਸਾਡਾ ਜੁੜੇ ਆ USA ਤੋਂ, ਸਤਿ ਸ਼੍ਰੀ ਅਕਾਲ। ਇਹਨੂੰ ਰਿਵੋਲਵ ਕਰੀ। ਲਓ ਜੀ, ਸਪੈਸ਼ਲ ਲਹਿੰਗਾ, ਬਹੁਤ ਹੀ ਸੋਹਣਾ, special colour, special concept, beautiful. ਲਿਆ ਵੀ ਇਹਦਾ ਬਲਾਊਜ਼ ਵੀ ਦਿਖਾਈ ਜਰਾ। ਬਿਲਕੁਲ ਲੇਟੈਸਟ ਲਹਿੰਗਾ ਆ ਬਲਾਊਜ਼ ਨਾਲ, ਐਕਸਲੈਂਟ। ਸਪੈਸ਼ਲ ਲਹਿੰਗਾ ਜੀ, ਓਮਾਨ ਡਿਲੀਵਰੀ ਹੋ ਜਾਏਗੀ ਜੀ। ਲਿਆ ਵੀ ਇਹਨੂੰ ਵੀ ਲਗਾ ਦੇ ਸੰਨੇ। ਆਹ ਪਿੰਕ ਵਾਲਾ ਖੋਲੀ ਲਹਿੰਗਾ। ਸੋ ਬੜੇ ਹੀ ਪਿਆਰੇ ਪਿਆਰੇ ਡਿਜ਼ਾਈਨਰ ਲਹਿੰਗੇ ਆਏ ਆ ਸਾਡੇ ਕੋਲ। ਆਹ ਪਕੜੀ ਸੰਨੀ ਲਹਿੰਗਾ। ਚੱਲੂਗੇ ਇਦਾਂ ਦੇ ਲਹਿੰਗੇ? ਥੋੜਾ ਦੱਸਣਾ ਜੀ ਪਲੀਜ਼, ਮੇਰੀ ਰਿਕੁਐਸਟ ਆ, ਜ਼ਰੂਰ ਦੱਸਣਾ ਇਦਾਂ ਦੇ ਲਹਿੰਗੇ ਚੱਲੂਗੇ। ਇੱਥੇ ਹੀ ਰੱਖ ਦਿਓ ਭਾਜੀ, ਪੇਰਾਂ ਤੋਂ ਹੈਂਗਰ। ਲਓ ਜੀ, special lehenga, special colour, special concept.
ਬਹੁਤ ਸੋਹਣਾ ਲਹਿੰਗਾ ਹੈ ਜੀ, ਨਾਲ ਬਲਾਊਜ਼ ਆ। ਕਿੰਨਾ ਬਿਊਟੀਫੁਲ ਲਹਿੰਗਾ ਜੀ ਇਹ ਵੀ। ਦੇਖੀ ਟੈਗ ਇਹਦਾ। ਲਓ ਜੀ, ਪ੍ਰਾਈਜ਼ਸ ਤੁਸੀਂ ਕਹਿਣਾ ਭਾਜੀ ਇਹ ਘੱਟੋ ਘੱਟ ਨਹੀਂ ਤਾਂ 18, 19, 19,000 ਦੇ ਹੋਣੇ ਆ। ਤੁਹਾਡੇ ਅਕੋਰਡਿੰਗ ਕੀ ਪ੍ਰਾਈਸ ਹੋਏਗਾ ਜੀ ਲਹਿੰਗੇ ਦਾ? ਤੁਸੀਂ ਕਿੰਨਾ ਐਕਸਪੈਕਟ ਕਰ ਰਹੇ ਹੋ ਇਹਦਾ ਪ੍ਰਾਈਸ? ਤੁਸੀਂ ਕਿੰਨਾ ਐਕਸਪੈਕਟ ਕਰਦੇ ਹੋ ਜੀ, ਕੀ ਪ੍ਰਾਈਸ ਹੋਏਗਾ ਲਹਿੰਗੇ ਦਾ? Just idea. Colour ਬਹੁਤ ਜ਼ਿਆਦਾ ਸੋਹਣਾ ਹੈ। ਹੈਰਾਨ ਹੋ ਜਾਣਾ ਤੁਸੀਂ ਪ੍ਰਾਈਸ ਸੁਣ ਕੇ। ਸਿਰਫ 12,500, 12,500 ਦੀ ਰੇਂਜ। ਲਗਾ ਦੇ ਇਹਨੂੰ ਜਿੱਥੇ ਮਰਜੀ। 12,500 ਦੀ ਰੇਂਜ ਸੀਗਾ ਲਹਿੰਗਾ, ਬਹੁਤ ਸੋਹਣਾ ਸੀ। ਇੱਥੇ ਲਗਾ ਦੇ
ਤੇ ਦੇ ਜਾਂਦੇ ਚਲੋ ਦੇਣਾ।
जी। हम पाकिस्तान पार्सल नहीं जाता जी। ਮਨਪ੍ਰੀਤ ਰਾਏ ਜੀ, ਬਿਲਕੁਲ 12,500 ਦੀ ਰੇਂਜ। ਸੁਮਨਪ੍ਰੀਤ ਜੀ ਕਹਿੰਦੇ 25,000 ਦੀ ਨਹੀਂ, 12,500 ਦਾ ਸੀ ਲਹਿੰਗਾ। ਦੇਖੋ ਕਲਰ ਕਿੰਨਾ ਵਧੀਆ ਆ। कहाँ से बोल रहे हैं आप मनवर हुसैन जी? ਸਰ ਦੁਬਾਰਾ ਕਰੀ ਰਿਵੋਲਵ। ਲਓ ਜੀ, special lehenga, special colour, special concept. ਲਿਆ ਵੀ ਇਹਦਾ ਬਲਾਊਜ਼ ਵੀ ਦਿਖਾਈ ਜਰਾ। ਦੇਖਿਓ ਜੀ ਨਾਲ ਇਹਦੇ ਬਲਾਊਜ਼, ਕਿੰਨਾ ਸੋਹਣਾ ਬਲਾਊਜ਼ ਆ। ਹਾਂ, ਸੋਹਣਾ ਕਲਰ, ਬਹੁਤ ਸੋਹਣਾ ਕਲਰ। ਲਓ ਜੀ, ਤੁਹਾਡੇ ਅਕੋਰਡਿੰਗ ਕਿਸ ਰੇਂਜ ਚ ਹੋਏਗਾ ਜੀ ਇਹਦਾ ਪ੍ਰਾਈਸ? जी दीपिका जी, वही दिखा रहा हूँ, रेडी टू वियर सूट्स दिखा रहा हूँ दीदी, बस 2 मिनट। देखिए किसी ने टैग ਇਹਦਾ ਸੇਮ ਹੀ ਹੈ।
ਲੋ।
ਲਓ ਜੀ, ਸਿਰਫ 13,500, 13,500। चल भाई सर, ये पर्पल वाला भी दिखाई।
ਲੋ।
दिखाता हूँ दीदी पर्पल वाला भी। ब्रॉकेट में मिल जाएंगे दीदी। लहंगे चाहिए कि शरारे रेडी टू वियर में? गोल्ड कलर देखना किसी ने? ਸੇਮ ਪ੍ਰਾਈਸ, ਇਹੀ ਰੇਂਜ ਹੈਗੇ, 12,500 ਦੀ ਰੇਂਜ, ਗੋਲਡ ਕਲਰ। ਆ ਪਰਪਲ ਦੇਖੋ ਜੀ ਕਿੰਨਾ ਸੋਹਣਾ ਹੈ। ਲਓ ਜੀ, ਪਰਪਲ ਕਲਰ ਦੇ ਵਿੱਚ ਲਹਿੰਗਾ ਆਇਆ, ਬਹੁਤ ਹੀ ਪਿਆਰਾ, ਐਕਸਲੈਂਟ ਲਹਿੰਗਾ ਹੈ ਜੀ ਇਹ ਵੀ। ਲਓ ਜੀ, ਬਿਊਟੀਫੁਲ, ਨਾਲ ਲੌਂਗ ਲੈਂਥ ਦੇ ਵਿੱਚ ਸ਼ਰਟ ਆਏਗੀ।
ਬਹੁਤ ਸੋਹਣਾ ਪੀਸ। ਕਿੱਦਾਂ ਲੱਗਿਆ ਜੀ ਡਿਜ਼ਾਈਨ, ਕਿੱਦਾਂ ਲੱਗਿਆ ਸਭ ਨੂੰ? ਪ੍ਰਾਈਸ ਪਤਾ ਕਿੰਨਾ ਇਹਦਾ? ਦੀ ਬੈਸਟ, ਸਿਰਫ ਔਰ ਸਿਰਫ 16,000 ਦੀ ਰੇਂਜ। ਚੱਲ ਵੀ ਸਨੀ ਵੀ ਲਗਾ ਦੇ ਆ, ਪਰਪਲ ਵਾਲਾ ਵੀ ਦਿਖਾ ਦੇ। ਹੁਣ ਇੱਕ ਤੁਹਾਨੂੰ ਪਰਪਲ ਕਲਰ ਦਿਖਾਣਾ ਜੀ। ਨਿਊ ਐਡ ਆਨ ਹੋਏ ਆ ਲਹਿੰਗੇ, ਪ੍ਰਾਈਸ ਰੇਂਜ ਕਮਾਲ ਦੇ ਆ, ਕਮਾਲ ਦੇ। ਦੇਖੋ ਲਹਿੰਗੇ ਕਿੰਨੇ ਸੋਹਣੇ ਸੋਹਣੇ ਆਪਾਂ ਡਿਸਪਲੇ ਕੀਤੇ ਆ। ਇੱਥੋਂ ਦੇਖੋ ਤੁਸੀਂ, ਮੈਂ ਇੱਥੋਂ ਦਿਖਾਣਾ। ਇੱਕ ਹੋਰ ਲਹਿੰਗਾ ਆ ਗਿਆ ਜੀ, ਬਹੁਤ ਹੀ ਪਿਆਰਾ। That's really really beautiful lehenga. ਕਿੱਦਾਂ ਲੱਗਿਆ ਜੀ ਲਹਿੰਗਾ ਸਭ ਨੂੰ? ਲਓ ਜੀ, ਆਈਡੀਆ ਲਗਾਓ ਕਿਸ ਰੇਂਜ 'ਚ ਹੋਏਗਾ ਇਹਦਾ ਵੀ ਪ੍ਰਾਈਸ। ਤੁਸੀਂ ਹੈਰਾਨ ਹੋ ਜਾਣਾ ਜਦੋਂ ਮੈਂ ਪ੍ਰਾਈਸ ਦੱਸਣਾ, ਤੁਸੀਂ ਕਹਿਣਾ ਭਾਜੀ ਹੋ ਹੀ ਨਹੀਂ ਸਕਦਾ। ਆਈਡੀਆ ਲਗਾਓ ਕਿਸ ਰੇਂਜ 'ਚ ਹੋਏਗਾ ਲਹਿੰਗਾ ਇਹ ਵਾਲਾ, ਤੁਸੀਂ ਕਿੰਨਾ ਐਕਸਪੈਕਟ ਕਰਦੇ ਹੋ ਇਹਦਾ ਪ੍ਰਾਈਸ? ਸੋ ਬਹੁਤ ਜ਼ਿਆਦਾ ਹੈਰਾਨ ਕਰਨ ਵਾਲਾ ਪ੍ਰਾਈਸ ਆ, ਸਿਰਫ ਔਰ ਸਿਰਫ 13,500। ਇਹਨੂੰ ਵੀ ਲਗਾ ਦੇ ਥੱਲੇ। ਉਹ ਜਿਹੜੇ ਦੋ ਚਾਰ ਸੂਟ ਪਏ ਨਾ, ਉਹਨਾਂ ਨੂੰ ਇੱਥੇ ਰੱਖ ਦੇ। ਲਓ ਜੀ, ਠੀਕ ਆ ਲਹਿੰਗੇ। ਸਨੀ ਬਲੈਕ ਵਾਲਾ ਵੀ ਕਰਦੀ ਸੈੱਟ। ਹੁਣ ਸ਼ਰਾਰੇ ਦਿਖਾਈਏ ਕਿ ਅਨਸਟਿਚ ਸੂਟ ਦਿਖਾਈਏ, ਮੈਨੂੰ ਦੱਸਿਓ, ਫਿਰ ਉਹਦਾ ਲਾਈਵ ਕਰੀਏ ਜੀ ਨਾਲ।
ਚੱਕ ਲੈਣਾ ਬਈ, ਜਾਣ ਲੱਗੇ ਚੱਕ।
ਲਓ ਜੀ, ਇੱਕ ਨਾ ਲੜਕਾ ਲਹਿੰਗਾ ਲੈ ਕੇ ਆਉਣ ਲੱਗਾ, ਉਹ ਵੀ ਤੁਹਾਨੂੰ ਦਿਖਾਨਾ ਮੈਂ। ਇਹਨੂੰ ਉੱਥੇ ਲਗਾ ਦੇ ਸਨੀ, ਇਹਦਾ ਦਿਖਾਤਾ ਆਪਾਂ। ਇਹਦੇ ਮਿੰਟ ਰੁਕੀ, ਇੱਧਰ ਰਿਵੋਲਵ ਕਰਦੇ, ਇੱਕ ਮਿੰਟ ਰੁਕੀ। ਚਲ ਨਹੀਂ ਹੋਇਆ ਨਹੀਂ। ਅਰੁਣ ਇਹਨੂੰ ਉੱਪਰ ਰੱਖੀ ਜਰਾ। ਹਾਂ, ਇੱਥੇ ਮੇਰੇ ਵੱਲ ਕਰਦੀ ਹੈ ਸਰੀ, ਕਰੀ ਰਿਵੋਲਵ। ਲਓ ਜੀ, ਦੇਖੋ ਜੀ, ਸਪੈਸ਼ਲ ਡਿਜ਼ਾਈਨਰ ਲਹਿੰਗਾ, ਕਲਰ ਦੇਖੋ ਕਿੰਨਾ ਪਿਆਰਾ।
ਅਰੁਣ ਉੱਥੋਂ ਚੱਕ ਲਈ ਮਾੜੇ।
ਦੋ ਕਨਸੈਪਟ ਆਏ ਆ, ਇੱਕ ਆਹ ਡਿਜ਼ਾਈਨ ਆਇਆ ਜੀ ਬਹੁਤ ਸੋਹਣਾ, ਇੱਕ ਆਹ ਦੇਖਿਓ ਜੀ, ਆਹ ਵੀ ਲਹਿੰਗਾ ਦੇਖੋ ਕਿੰਨਾ ਸੋਹਣਾ। ਇਹ ਸਪੈਸ਼ਲ ਲਹਿੰਗਾ ਆ, ਸਪੈਸ਼ਲ ਕਲਰ ਦੇਖਿਓ ਜੀ, ਸਪੈਸ਼ਲ ਲਹਿੰਗਾ ਆਇਆ ਜੀ, ਬਹੁਤ ਜ਼ਿਆਦਾ ਸੋਹਣਾ। It's a really really beautiful lehenga ਜੀ। ਲਓ ਜੀ, ਤੁਸੀਂ ਸਾਰੇ ਇਹਦਾ ਕਿੰਨਾ ਐਕਸਪੈਕਟ ਕਰਦੇ ਹੋ ਪ੍ਰਾਈਸ, ਤੁਹਾਡੇ ਅਕੋਰਡਿੰਗ ਕਿਸ ਰੇਂਜ 'ਚ ਹੋਏਗਾ? ਦੇਖੋ ਤੁਸੀਂ ਕਿੰਨਾ ਐਕਸਪੈਕਟ ਕਰਦੇ ਹੋ ਤਾਂ ਪ੍ਰਾਈਸ ਹੋਏਗਾ।
ਦੇਖਿਓ ਰਜੇਸ਼, ਥੱਲੇ ਨਹੀਂ ਹੈਗਾ ਹੈ, ਦੇਖੀ ਤਾਂ। ਸੋ ਤੁਹਾਡੇ ਅਕੋਰਡਿੰਗ ਕਿਸ ਰੇਂਜ ਹੋਣਾ ਚਾਹੀਦਾ ਜੀ ਲਹਿੰਗਾ? ਦੋ ਲਹਿੰਗੇ ਆਏ ਆ, ਬਹੁਤ ਜ਼ਿਆਦਾ ਸੋਹਣੇ। ਦੇਖੋ,
ਨਹੀਂ ਆ ਜਾ ਮਾਰੀ ਆ ਗਿਆ ਭਾਈ।
ਦੋਨੋਂ ਹੀ ਲਹਿੰਗੇ ਬਹੁਤ ਜ਼ਿਆਦਾ ਪਿਆਰੇ ਆ, ਐਕਸਲੈਂਟ ਲਹਿੰਗਾ। ਨਹੀਂ ਨਹੀਂ, ਮੈਂ ਇੱਕ ਮਿੰਟ ਲਈ। ਸੋਹਣੇ ਆ ਜੀ ਪੀਸ, ਸੋਹਣੇ ਆ ਲਹਿੰਗੇ। It's a really really beautiful lehenga, finally in stock. ਅਜ਼ਨ ਲਾ ਦੇ ਨਾਲ ਹੀ, ਮੈਂ ਕਲੀਅਰ ਕਰ ਦੇ ਨਾਲ ਹੀ, ਜਿਹੜੇ ਲੱਗੇ ਪਏ ਨਾ ਸਾਰੇ। ਲਓ ਜੀ, ਪ੍ਰਾਈਸ ਤੁਸੀਂ ਸੁਣ ਕੇ ਹੈਰਾਨ ਹੋਏ ਨਾ ਲਹਿੰਗਿਆਂ ਦੇ। ਕੋਈ 25,000 ਨਹੀਂ, ਕੋਈ 20,000 ਨਹੀਂ, 80 ਰੇਂਜ 'ਚ ਹੀ ਆ, 14-15 ਹਜ਼ਾਰ ਦੀ ਰੇਂਜ ਦੇ ਵਿੱਚ ਵਿੱਚ ਹੈਗਾ। ਮੈਂ ਤੁਹਾਨੂੰ ਇੱਕ ਵਾਰ ਪ੍ਰਾਈਸ ਦੱਸਦਾ, ਟੈਗ ਲੱਗੇ ਹੋਏ ਆ। ਐਕਚੁਅਲੀ ਨਾ ਪੀਸ ਹਜੇ ਪਹੁੰਚੇ ਹੀ, ਅਰਾਊਂਡ 15,000 ਤੋਂ ਜ਼ਿਆਦਾ ਨਹੀਂ ਹੈਗਾ ਇਹ, 14-15 ਦੇ ਵਿੱਚ ਵਿੱਚ ਹੀ ਹੈਗਾ ਜੀ। ਸਾਰਾ ਹੈਂਡ ਵਰਕ ਆ, ਟੋਟਲ ਹੈਂਡ ਵਰਕ। ਸੋ ਦੋਨੋਂ ਪੀਸਿਸ ਤੁਸੀਂ ਹੋਲਡ ਕਰਵਾਣਾ, ਬਹੁਤ ਸੋਹਣੇ ਲਹਿੰਗੇ ਆ। ਸੋ ਇਦਾਂ ਦੇ ਡਿਸਪਲੇ ਵਾਲੇ ਪੀਸਿਸ ਸਾਡੇ ਕੋਲ ਆਏ ਆ ਸਟੋਰ ਤੇ। ਆਹ ਦੇਖੋ, ਤੁਸੀਂ ਹੁਣ ਟਾਈਮ ਨਿਕਾਲੋ ਸ਼ਾਪਿੰਗ ਲਈ ਤੇ ਨੈਕਸਟ ਲਾਈਵ ਆਪਾਂ 10 ਮਿੰਟਾਂ ਬਾਅਦ ਕਰ ਰਹੇ ਜਲਦੀ। ਇੱਕ ਆ ਵੀ ਦੇਖਿਓ ਜੀ ਲਹਿੰਗੇ, ਆਹ ਦੇਖੋ, Gold colour 13,500, special colour rust colour 14,000 ਦੀ ਰੇਂਜ, ਸਪੈਸ਼ਲ ਲਾਈਲੈਕ ਕਲਰ 14,000 ਦੀ range, special white colour, cream colour, not white, cream colour, pure silk ਦੇ ਵਿੱਚ ਸਪੈਸ਼ਲ ਬਲੂ ਕਲਰ। ਸੋ ਸਾਡਾ ਲਹਿੰਗਾ ਸੈਕਸ਼ਨ ਰੈਡੀ ਆ, ਤੁਸੀਂ ਹੁਣ ਟਾਈਮ ਨਿਕਾਲੋ। ਲੋ ਜੀ, ਜਰੂਰ ਕੰਗ੍ਰੈਚੁਲੇਸ਼ਨਸ ਲਿਖਣਾ, ਨਵਾਂ ਸਟੋਰ ਤੁਹਾਡੇ ਲਈ ਖੋਲਿਆ ਹੈ। ਦੇਖੋ ਕਿੱਦਾਂ ਲੱਗਿਆ ਜੀ ਸਾਡਾ ਲਹਿੰਗਾ ਸੈਕਸ਼ਨ, ਕਿਹਨੂੰ ਕਿਹਨੂੰ ਵਧੀਆ ਲੱਗਿਆ? ਪਲੀਜ਼ ਜਰੂਰ ਮੇਰੇ ਸਾਰੇ ਕਸਟਮਰਸ ਕਮੈਂਟ ਕਰਕੇ ਦੱਸਣਾ ਕਿੱਦਾਂ ਦਾ ਸੈਕਸ਼ਨ ਆ ਜੀ। ਤੇ ਲਹਿੰਗੇ ਮਿਲੂਗੇ ਤੁਹਾਨੂੰ ਪਾਰਟਿਕੂਲਰ। ਹਜੇ ਸਾਡਾ ਇੱਕ ਹੋਰ ਸਟੋਰ ਤਿਆਰ ਹੋ ਰਿਹਾ, ਉਹ ਵੀ ਲਹਿੰਗਾਸ ਪਾਰਟਿਕੂਲਰ ਤੁਹਾਨੂੰ ਮਿਲੂਗੇ। ਇੱਕ ਆ ਵੀ ਲਹਿੰਗਾ ਦੇਖੋ ਜੀ, ਕਿੰਨਾ ਸੋਹਣਾ ਲੱਗਾ ਹੋਇਆ। ਦੇਖੋ ਲਹਿੰਗਾ ਕਿੰਨਾ ਸੋਹਣਾ, ਕਿੰਨਾ ਹੀ ਪਿਆਰਾ ਪਿਆਰਾ ਲਹਿੰਗਾ ਜੀ ਆ, ਕਿੰਨਾ ਹੀ ਪਿਆਰਾ। ਮੈਂ ਡੈਫੀਨਿਟਲੀ ਤੁਹਾਨੂੰ ਇਹ ਵੀ ਕਹੂੰਗਾ ਜੀ ਬਾਏ ਕਰਨ ਲਈ, ਬਹੁਤ ਜ਼ਿਆਦਾ ਸੋਹਣਾ ਪੀਸ ਹੈ। Thank you ਜੀ, thank you Rajwinder Singh ji. ਇਹਦਾ ਵੀ ਪ੍ਰਾਈਸ ਤੁਹਾਡੇ ਲੱਗਣਾ ਆ ਸਿਰਫ ਔਰ ਸਿਰਫ, ਤੁਸੀਂ ਹੈਰਾਨ ਹੋ ਜਾਣਾ, ਤੁਸੀਂ ਕਿ ਕਿੰਨਾ ਕੁ ਐਕਸਪੈਕਟ ਕਰਦੇ ਹੋ ਜੀ ਇਹ ਲਹਿੰਗੇ ਦਾ ਪ੍ਰਾਈਸ? ਲਹਿੰਗਾ ਆ, ਕੋਈ ਸ਼ਰਾਰਾ ਨਹੀਂ ਆ, ਆ ਲਹਿੰਗਾ ਆ। ਤੁਸੀਂ ਕਿੰਨਾ ਐਕਸਪੈਕਟ ਕਰਦੇ ਹੋ ਇਹਦਾ ਪ੍ਰਾਈਸ? ਸੰਨੀ, ਇੱਕ ਮਿੰਟ, ਮੈਂ ਸੂਟ ਚੱਕ ਦਵਾਂ ਇਧਰੋਂ ਸਾਈਡ ਤੋਂ ਨਾ, ਉਹ ਪਤਾ ਨਹੀਂ ਚੱਲ ਰਿਹਾ ਪੀਸਸ ਦਾ।
ਆ ਲਓ ਜੀ, ਹੁਣ ਦੇਖੋ। Thank you Babita ਰਾਣੀ ਜੀ। ਤੁਸੀਂ ਹੈਰਾਨ ਹੋ ਜਾਣਾ ਸਾਰਿਆਂ ਨੇ ਜਦੋਂ ਮੈਂ ਲਹਿੰਗੇ ਦਾ ਪ੍ਰਾਈਸ ਦੱਸਣਾ ਨਾ, ਤੁਸੀਂ ਕਹਿਣਾ ਭਾਜੀ ਹੋ ਹੀ ਨਹੀਂ ਸਕਦਾ, ਇਹ ਲਹਿੰਗਾ ਇਤਨੇ ਕਾ ਹੋ ਹੀ ਨਹੀਂ ਸਕਤਾ। ਸਿਰਫ ਔਰ ਸਿਰਫ ਤੁਹਾਡੇ ਸਾਰਿਆਂ ਲਈ 9000 ਰੁਪਏ ਦੀ ਰੇਂਜ। ਇਹ ਲਹਿੰਗਾ 9000 ਰੁਪਏ ਦੀ ਰੇਂਜ, ਫੋਰ ਸਾਈਡ ਬਾਰਡਰ ਜੀ, ਦੇਖੋ। ਸੋ ਨਿਊ ਸਟੋਰ ਰੈਡੀ ਲਹਿੰਗੇ ਸੈਕਸ਼ਨਸ ਲਈ, ਸ਼ਰਾਰਿਆਂ ਲਈ। ਸਾਈਜ਼ 42, 44 ਨਵੇਂ ਆ ਚੁੱਕੇ ਪੀਸ ਆ। ਦੇਖੋ, ਉੱਪਰ ਲਿਖਿਆ ਹੈ ਸਾਈਜ਼ 42। ਇਦਾਂ ਦੇ ਮੈਂ ਤੁਹਾਨੂੰ ਪੀਸਸ ਦਿਖਾਣੇ ਆ। ਨਿਊ ਸਟੋਰ ਰੈਡੀ ਜੀ। ਕਿੱਦਾਂ ਲੱਗਿਆ ਜੀ ਸਾਡਾ ਸਟੋਰ, ਲਹਿੰਗਾ ਸੈਕਸ਼ਨ? ਪਾਰਟਿਕੂਲਰ ਤੁਹਾਡੇ ਲਈ ਖੋਲ੍ਹਿਆ ਆਪਾਂ ਇਹ ਸਟੋਰ ਤਾਂ ਕਿ ਤੁਸੀਂ ਆਓ ਸ਼ਾਪਿੰਗ ਕਰਨ ਮੇਰੇ ਸਟੋਰ ਤੇ। ਇੱਥੇ ਪਾਰਟਿਕੂਲਰ ਤੁਹਾਨੂੰ ਲਹਿੰਗੇ ਹੀ ਲਹਿੰਗੇ ਮਿਲੂਗੇ। ਸਾੜੀਜ਼ ਦੇਖੋ ਡਿਸਪਲੇ ਹੋਈਆਂ ਹੋਈਆਂ। Just give me a second, I will show you sarees. ਆਪਣੀ ਆਪਣੀ ਕਲੈਕਸ਼ਨ ਆ ਕੇ ਲਓ। ਇੱਦਾਂ ਦਾ ਡਿਸਪਲੇ ਆ ਸਾਰੀ ਸਾੜੀਜ਼। ਜਿਹੜੀ ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਸਾੜੀ ਲਓ, ਸੂਟ ਪਸੰਦ ਆ ਸੂਟ ਲਓ। ਜ਼ਰੂਰ ਤੁਸੀਂ ਨਵੇਂ ਸਟੋਰ ਦੀਆਂ ਮੁਬਾਰਕਾਂ ਵੀ ਦੇਣਾ। Thank you ਜੀ।